ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da ਵੈਦਰ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਆ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ ਚੌਵੀ ਘੰਟੇ ਦੇ ਪੰਜਾਬ ਦੇ ਮੌਸਮ ਦੀ ਤੇ ਅਗਲੇ ਪੰਜ ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੌਸਮ ਆ ਜਿਹੜਾ ਉਹ ਕੀ ਕਰਵਟ ਲੈਣ ਵਾਲਾ। ਸਭ ਤੋਂ ਪਹਿਲਾਂ ਆਪਾਂ ਗੱਲ ਜੇਕਰ ਚੌਵੀ ਘੰਟਿਆਂ ਦੀ ਕਰੀਏ ਪਿਛਲੀ, ਤਾਂ ਕੱਲ੍ਹ ਤਾਂ ਪੰਜਾਬ ਦੇ ਕਈ ਭਾਗਾਂ ਦੇ ਵਿੱਚ ਜ਼ਬਰਦਸਤ ਕਾਰਵਾਈ ਹੋਈ ਜਿਹੜੇ ਸਰਹੱਦ ਦੇ ਨਾਲ ਲੱਗਦੇ ਇਲਾਕੇ ਆ, ਲੇਕਿਨ ਅੱਜ ਪੰਜਾਬ ਦੇ ਭਾਗਾਂ ਦੇ ਵਿੱਚ ਵਰਖਾ ਜਿਹੜੀ ਉਹਦੇ ਵਿੱਚ ਕਮੀ ਆਈ ਆ ਤੇ ਬਹੁਤ ਜ਼ਿਆਦਾ ਤੇਜ਼ ਧੁੱਪ ਨਿਕਲੀ ਆ ਤੇ ਗਰਮੀ ਵੀ ਆ ਤੇ ਹੁੰਮਸ ਵੀ ਆ। ਜੇਕਰ ਆਪਾਂ ਹਵਾਵਾਂ ਦੀ ਦਿਸ਼ਾ ਦੀ ਗੱਲ ਕਰੀਏ ਤਾਂ ਇਸ ਵਕਤ ਪੰਜਾਬ ਦੇ ਵਿੱਚ ਪੂਰਬ ਦੀਆਂ ਹਵਾਵਾਂ ਚੱਲ ਰਹੀਆਂ ਨੇ ਤੇ ਸਿਸਟਮਾਂ ਦੀ ਗੱਲ ਕਰੀਏ ਤਾਂ ਸਿਸਟਮ ਇੱਕ ਵੈਸਟਰਨ ਡਿਸਟਰਬੈਂਸ ਨਵਾਂ ਪੰਜਾਬ ਜੰਮੂ ਕਸ਼ਮੀਰ ਤੇ ਆ ਰਿਹਾ, ਜਿਹਦੇ ਨਾਲ ਇੱਕ ਚੱਕਰਵਾਤ ਵੀ ਬਣੂਗਾ ਪਾਕਿਸਤਾਨ ਦੇ ਭਾਗਾਂ ਤੇ। ਇਸ ਤੋਂ ਬਿਨਾਂ ਇੱਕ ਪੂਰਬੀ ਰਾਜਸਥਾਨ ਅਤੇ ਉੱਤਰ ਪ੍ਰਦੇਸ਼ ਦੇ ਭਾਗਾਂ ਤੇ ਚੱਕਰਵਾਤ ਬਣਿਆ ਹੋਇਆ। ਬੰਗਾਲ ਦੀ ਖਾੜੀ ਦੇ ਵਿੱਚ ਇੱਕ ਜ਼ਬਰਦਸਤ ਚੱਕਰਵਾਤ ਆ ਜਿਹੜਾ ਬਣਿਆ, ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਲੋ ਪ੍ਰੈਸ਼ਰ ਏਰੀਆ ਬਣੂਗਾ। ਇਸ ਤੋਂ ਬਿਨਾਂ ਇੱਕ ਚੱਕਰਵਾਤ ਗੁਜਰਾਤ ਨੂੰ ਛੱਡ ਕੇ ਪਾਕਿਸਤਾਨ ਦੇ ਭਾਗਾਂ ਤੇ ਜਾ ਰਿਹਾ, ਜਿਹਦੇ ਕਰਕੇ ਅਰਬ ਸਾਗਰ ਦੀਆਂ ਸਾਰੀਆਂ ਹਵਾਵਾਂ ਜਿਹੜੀਆਂ ਉਹ ਪੰਜਾਬ ਦੇ ਉੱਤੇ ਉੱਤਰ ਭਾਰਤ 'ਚ ਤੇ ਇਸ ਤੋਂ ਬਿਨਾਂ ਪੱਛਮੀ ਜਿਹੜਾ ਆਪਣੇ ਬੰਗਾਲ ਦੀ ਖਾੜੀ ਵਾਲੀਆਂ ਪੂਰਬੀ ਹਵਾਵਾਂ ਉਹ ਵੀ ਪੰਜਾਬ ਜਾਣੀ ਕਿ ਉੱਤਰ ਭਾਰਤ ਦੇ ਭਾਗਾਂ ਤੇ ਆ ਰਹੀਆਂ ਤੇ ਇੱਥੇ ਇਹ ਨਮੀ ਆ ਕੇ ਇਕੱਠੀ ਹੋ ਰਹੀ ਆ। ਜਿੱਥੇ ਨਮੀ ਇਕੱਠੀ ਹੁੰਦੀ ਆ ਜ਼ਿਆਦਾ ਮਾਤਰਾ ਦੇ ਵਿੱਚ, ਉੱਥੋਂ ਜਿਹੜੀ ਆ ਹਵਾ ਉੱਪਰ ਨੂੰ ਉੱਠਦੀ ਆ ਤੇ ਬੱਦਲ ਕ੍ਰੀਏਟ ਹੁੰਦੇ ਆ, ਜਿਹਦੇ ਨਾਲ ਜ਼ਬਰਦਸਤ ਵਰਖਾ ਜਿਹੜੀ ਉਹ ਹੁੰਦੀ ਆ। ਇਹੀ ਕੰਮ ਇੱਥੇ ਹੋ ਰਿਹਾ, ਸਿਸਟਮਾਂ ਦੇ ਕਰਕੇ ਸਾਰੀ ਨਮੀ ਆ ਜਿਹੜੀ ਉਹ ਉੱਤਰ ਭਾਰਤ 'ਤੇ ਇਕੱਠੀ ਹੋ ਰਹੀ ਆ, ਜਿਹਦੇ ਕਰਕੇ ਪਹਾੜੀ ਇਲਾਕੇ ਅਤੇ ਮੈਦਾਨੀ ਇਲਾਕੇ ਇਹਨਾਂ ਦੇ ਵਿੱਚ ਜ਼ਬਰਦਸਤ ਜਿਹੜੀ ਗਤੀਵਿਧੀ ਹੋਣ ਦੀ ਸੰਭਾਵਨਾ। ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ ਚੌਵੀ ਘੰਟੇ ਦੇ ਪੰਜਾਬ ਦੇ ਮੌਸਮ ਦੀ, ਆਉਣ ਵਾਲੇ ਚੌਵੀ ਘੰਟੇ ਦੇ ਪੰਜਾਬ ਦੇ ਵਿੱਚ ਕਈ ਭਾਗਾਂ ਦੇ ਵਿੱਚ, ਉੱਤਰ ਪੂਰਬੀ ਭਾਗਾਂ ਦੇ ਵਿੱਚ ਖਾਸ ਤੌਰ ਤੇ ਅਤੇ ਪੰਜਾਬ ਦੇ ਮੱਧ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਵਰਖਾ ਅਤੇ ਕਈ ਥਾਵਾਂ ਤੇ ਤੇਜ਼ ਛਰਾਟੇਦਾਰ ਭਾਰੀ ਮੀਂਹ ਆ ਜਿਹੜਾ ਉਹ ਘੰਟਾ ਦੋ ਘੰਟੇ ਲਈ ਪੈ ਸਕਦਾ ਵਾ, ਜਿਹਦੇ ਨਾਲ ਜ਼ਬਰਦਸਤ ਰਾਹਤ ਮਿਲਣ ਦੀ ਆਸ ਆ। ਬਹੁਤ ਸਾਰੇ ਜਿਹੜੇ ਏਰੀਏ ਆ ਜਿਨ੍ਹਾਂ ਦੇ ਵਿੱਚ ਮੀਂਹ ਨਹੀਂ ਪਿਆ, ਉਹਨਾਂ ਏਰੀਆ ਦੇ ਵਿੱਚ ਇਹ ਵਰਖਾ ਹੋਣ ਦੀ ਸੰਭਾਵਨਾ ਜਿਹੜੀ ਉਹ ਬਣ ਰਹੀ ਆ ਜ਼ਬਰਦਸਤ ਤਰੀਕੇ ਨਾਲ, ਜਿਹੜੀ ਕਿ ਅੱਜ ਰਾਤ ਨੂੰ ਤੇ ਕੱਲ੍ਹ ਸੁਬਾਹ ਦੇ ਟਾਈਮ ਤੇ ਵਰਖਾ ਹੋਣ ਦੀ ਸੰਭਾਵਨਾ ਵਾ ਪੰਜਾਬ ਦੇ ਵਿੱਚ। ਇਸ ਤੋਂ ਬਿਨਾਂ ਹਰਿਆਣਾ, ਹਿਮਾਚਲ, ਦਿੱਲੀ, ਉੱਤਰਾਖੰਡ, ਜੰਮੂ ਦੇ ਕੁਝ ਭਾਗ ਅਤੇ ਰਾਜਸਥਾਨ ਤੇ ਮੱਧ ਪ੍ਰਦੇਸ਼ ਦੇ ਕੁਝ ਭਾਗਾਂ ਦੇ ਵਿੱਚ ਵੀ ਹਲਕੀ ਤੋਂ ਦਰਮਿਆਨੀ ਵਰਖਾ ਹੋਣ ਦੀ ਸੰਭਾਵਨਾ, ਕਈ ਥਾਵਾਂ ਤੇ ਤੇਜ਼ ਵਰਖਾ ਹੋ ਸਕਦੀ ਆ। ਉਸ ਤੋਂ ਬਾਅਦ ਕੱਲ੍ਹ ਰਾਤ ਅਤੇ ਉਨੱਤੀ ਤਰੀਕ ਦਿਨ ਐਤਵਾਰ ਨੂੰ ਪੰਜਾਬ ਦੇ ਬਹੁਤ ਸਾਰੇ ਭਾਗਾਂ 'ਚ ਦਰਮਿਆਨੀ ਤੋਂ ਭਾਰੀ ਵਰਖਾ ਹੋਊਗੀ, ਜਿਹਦਾ ਕਿਸਾਨ ਵੀਰਾਂ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਆ, ਜਿਹਦੇ ਨਾਲ ਝੋਨੇ ਦੀ ਫਸਲ ਨੂੰ ਬਹੁਤ ਵਧੀਆ ਲਾਭ ਪਹੁੰਚੂਗਾ, ਜਿਹਦੀ ਉਡੀਕ ਪਿਛਲੇ ਕਈ ਦਿਨਾਂ ਤੋਂ ਆ ਵੀ ਸਮੁੱਚੇ ਪੰਜਾਬ ਦੇ ਵਿੱਚ ਭਾਰੀ ਵਰਖਾ ਹੋਵੇ। ਇਹ ਜਿਹੜੇ ਸਿਸਟਮ ਆ ਸਾਰੇ ਨਮੀ ਨੂੰ ਪੰਜਾਬ ਤੇ ਲੈ ਕੇ ਆ ਰਿਹਾ, ਜਿਹਦੇ ਨਾਲ ਇੱਥੇ ਜਿਹੜੇ ਬੱਦਲ ਆ ਉਹ ਵਧੀਆ ਮਾਤਰਾ ਦੇ ਵਿੱਚ ਅੱਜ ਰਾਤ ਤੋਂ ਹੀ ਬਣਨੇ ਸ਼ੁਰੂ ਹੋ ਜਾਣਗੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਦੋਸਤੋ ਆਉਣ ਵਾਲੇ ਪੰਜ ਦਿਨ ਦੇ ਪੰਜਾਬ ਦੇ ਮੌਸਮ ਦੀ।
ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ ਪੰਜ ਦਿਨ ਦੇ ਪੰਜਾਬ ਦੇ ਮੌਸਮ ਦੀ, ਤਾਂ ਕੱਲ੍ਹ ਤੁਸੀਂ ਦੇਖ ਸਕਦੇ ਹੋ ਮਿਤੀ ਅਠਾਈ ਤਰੀਕ ਨੂੰ ਪੰਜਾਬ ਦੇ ਉੱਤਰੀ ਅਤੇ ਪੂਰਬੀ ਇਲਾਕੇ ਤੇ ਮੱਧ ਪੰਜਾਬ ਤੱਕ ਵਧੀਆ ਤੇਜ਼ ਵਰਖਾ ਹੋਣ ਦੀ ਸੰਭਾਵਨਾ, ਕਈ ਥਾਵਾਂ ਤੇ ਗਰਜ ਚਮਕ ਨਾਲ ਛਿੱਟੇ ਵੀ ਪੈ ਸਕਦੇ ਆ ਤੇ ਹਲਕੀ ਤੋਂ ਦਰਮਿਆਨੀ ਵਰਖਾ ਹੋ ਸਕਦੀ ਆ। ਇਸ ਤੋਂ ਬਿਨਾਂ ਹਰਿਆਣਾ, ਪੱਛਮੀ ਉੱਤਰ ਪ੍ਰਦੇਸ਼, ਦਿੱਲੀ, ਹਿਮਾਚਲ ਪ੍ਰਦੇਸ਼, ਉੱਤਰਾਖੰਡ ਦੇ ਵਿੱਚ ਜ਼ਬਰਦਸਤ ਵਰਖਾ ਹੋਣ ਦੀ ਸੰਭਾਵਨਾ ਜਿਹੜੀ ਬਣ ਰਹੀ ਆ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਉਨੱਤੀ ਤਰੀਕ ਦਿਨ ਐਤਵਾਰ ਦੀ, ਜਿਸ ਦਿਨ ਸਮੁੱਚਾ ਪੰਜਾਬ, ਹਰਿਆਣਾ ਸਮੁੱਚਾ, ਦਿੱਲੀ, ਉੱਤਰ ਪ੍ਰਦੇਸ਼ ਦੇ ਕੁਝ ਭਾਗ, ਹਿਮਾਚਲ ਪ੍ਰਦੇਸ਼ ਦੇ ਕੁਝ ਭਾਗ, ਉੱਤਰਾਖੰਡ ਦੇ ਭਾਗ ਅਤੇ ਪੂਰਬੀ ਉੱਤਰ ਪ੍ਰਦੇਸ਼ ਦੇ ਭਾਗਾਂ ਦੇ ਵਿੱਚ ਜ਼ਬਰਦਸਤ ਤੂਫਾਨੀ ਬਾਰਿਸ਼ ਹੋਣ ਦੀ ਸੰਭਾਵਨਾ, ਦਰਮਿਆਨੀ ਤੋਂ ਭਾਰੀ ਵਰਖਾ ਹੋ ਸਕਦੀ ਹੈ। ਗੱਲ ਕਰੀਏ ਆਪਾਂ ਤੀਹ ਤਰੀਕ ਦੀ, ਤਾਂ ਤੀਹ ਤਰੀਕ ਨੂੰ ਵੀ ਸਮੁੱਚੇ ਪੰਜਾਬ 'ਚ ਜੰਮੂ ਏਰੀਆ, ਹਿਮਾਚਲ, ਉੱਤਰਾਖੰਡ, ਹਰਿਆਣਾ ਤੇ ਪੂਰਾ ਪੰਜਾਬ ਤੇ ਪੱਛਮੀ ਉੱਤਰ ਪ੍ਰਦੇਸ਼, ਪੂਰਬੀ ਉੱਤਰ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ, ਇਹਨਾਂ ਸਾਰੇ ਭਾਗਾਂ 'ਚ ਦਰਮਿਆਨੀ ਤੋਂ ਭਾਰੀ ਵਰਖਾ ਹੋ ਸਕਦੀ ਆ। ਗੱਲ ਆਪਾਂ ਕਰ ਲੈਂਦੇ ਹਾਂ ਜੀ ਇੱਕ ਤਰੀਕ ਦੀ। ਇੱਕ ਤਰੀਕ ਨੂੰ ਵੀ ਪੰਜਾਬ ਅਤੇ ਹਰਿਆਣਾ ਤੇ ਦਿੱਲੀ ਤੇ ਉੱਤਰ ਪ੍ਰਦੇਸ਼ ਦੇ ਜ਼ਿਆਦਾਤਰ ਭਾਗ, ਮੱਧ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ, ਇਹਨਾਂ 'ਚ ਵੀ ਦਰਮਿਆਨੀ ਵਰਖਾ, ਦਰਮਿਆਨੀ ਤੋਂ ਭਾਰੀ ਵਰਖਾ ਹੋ ਸਕਦੀ ਆ। ਪੰਜਾਬ ਦੇ ਵਿੱਚ ਹਲਕੀ ਤੋਂ ਦਰਮਿਆਨੀ ਵਰਖਾ ਹੋਣ ਦੀ ਸੰਭਾਵਨਾ, ਕਿਉਂਕਿ ਇੱਕ ਲੋ ਪ੍ਰੈਸ਼ਰ ਏਰੀਆ ਮੱਧ ਪ੍ਰਦੇਸ਼ 'ਤੇ ਪਹੁੰਚ ਜਾਵੇਗਾ। ਉਸ ਤੋਂ ਬਾਅਦ ਗੱਲ ਕਰ ਲੈਂਦੇ ਹਾਂ ਆਪਾਂ ਜੀ ਦੋ ਤਰੀਕ ਦੀ। ਦੋ ਤਰੀਕ ਨੂੰ ਹਰਿਆਣੇ ਦੇ ਕਈ ਭਾਗਾਂ ਦੇ ਵਿੱਚ, ਦਿੱਲੀ ਦੇ ਵਿੱਚ, ਪੱਛਮੀ ਉੱਤਰ ਪ੍ਰਦੇਸ਼, ਪੂਰਬੀ ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਰਾਜਸਥਾਨ ਦੇ ਕੁਝ ਭਾਗ, ਇਹਨਾਂ ਭਾਗਾਂ ਦੇ ਵਿੱਚ ਜ਼ਬਰਦਸਤ ਗਤੀਵਿਧੀਆਂ ਹੋਣਗੀਆਂ। ਪੰਜਾਬ ਦੇ ਵਿੱਚ ਵੀ ਹਲਕੀ ਤੋਂ ਦਰਮਿਆਨੀ ਵਰਖਾ ਹੋਣ ਦੀ ਸੰਭਾਵਨਾ। ਗੱਲ ਆਪਾਂ ਤਿੰਨ ਤਰੀਕ ਦੀ ਕਰ ਲੈਂਦੇ ਹਾਂ। ਤਿੰਨ ਤਰੀਕ ਨੂੰ ਵੀ ਪੰਜਾਬ ਦੇ ਕਈ ਭਾਗਾਂ ਦੇ ਵਿੱਚ, ਹਰਿਆਣਾ, ਰਾਜਸਥਾਨ ਦੇ ਦੱਖਣੀ ਭਾਗ, ਗੁਜਰਾਤ, ਇਹਨਾਂ 'ਚ ਭਾਰੀ ਵਰਖਾ ਹੋਊਗੀ। ਪੰਜਾਬ, ਪੰਜਾਬ ਹਿਮਾਚਲ, ਹਿਮਾਚਲ ਤੋਂ ਬਿਨਾਂ ਜੰਮੂ ਦਾ ਭਾਗ, ਉੱਤਰਾਖੰਡ, ਇਹਨਾਂ 'ਚ ਹਲਕੀ ਤੋਂ ਦਰਮਿਆਨੀ ਵਰਖਾ ਹੋ ਸਕਦੀ ਆ। ਗੱਲ ਕਰ ਲਈਏ ਆਪਾਂ ਚਾਰ ਤਰੀਕ ਦੀ। ਚਾਰ ਤਰੀਕ ਨੂੰ ਪੰਜਾਬ ਦੇ ਕਈ ਭਾਗਾਂ ਦੇ ਵਿੱਚ ਵਰਖਾ ਹੋਣ ਦੀ ਸੰਭਾਵਨਾ, ਜਿਹਦੇ ਵਿੱਚ ਭਾਰੀ ਵਰਖਾ ਵੀ ਹੋ ਸਕਦੀ ਆ ਤੇ ਛਿੱਟੇ ਛਰਾਟੇ ਵੀ ਪੈ ਸਕਦੇ ਆ। ਰਾਜਸਥਾਨ, ਗੁਜਰਾਤ, ਉੱਤਰਾਖੰਡ, ਹਿਮਾਚਲ, ਜੰਮੂ 'ਚ ਵੀ ਕਈ ਥਾਵਾਂ 'ਤੇ ਵਰਖਾ ਹੋ ਸਕਦੀ ਆ। ਗੱਲ ਆਪਾਂ ਪੰਜ ਤਰੀਕ ਦੀ ਕਰ ਲਈਏ ਤਾਂ ਪੰਜ ਤਰੀਕ ਨੂੰ ਤੇ ਛੇ ਤਰੀਕ ਨੂੰ ਇੱਕ ਨਵਾਂ ਵੈਸਟਰਨ ਡਿਸਟਰਬੈਂਸ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰੇਗਾ, ਜਿਹਦੇ ਨਾਲ ਜੰਮੂ ਕਸ਼ਮੀਰ ਦੇ ਕਈ ਭਾਗ, ਪੰਜਾਬ ਦੇ ਕਈ ਭਾਗ, ਇਸ ਤੋਂ ਬਿਨਾਂ ਪਾਕਿਸਤਾਨ ਦੇ ਕਈ ਭਾਗ ਤੇ ਹਰਿਆਣਾ, ਉੱਤਰਾਖੰਡ, ਹਿਮਾਚਲ, ਇਹਨਾਂ ਸਾਰੇ ਭਾਗਾਂ ਦੇ ਵਿੱਚ ਅਤੇ ਸੈਂਟਰ ਇੰਡੀਆ ਦੇ ਵਿੱਚ ਵਧੀਆ ਵਰਖਾ ਹੋਣ ਦੀ ਸੰਭਾਵਨਾ। ਛੇ ਤਰੀਕ ਨੂੰ ਜਿਹੜਾ ਵੈਸਟਰਨ ਡਿਸਟਰਬੈਂਸ ਆ ਉਹਦਾ ਪ੍ਰਭਾਵ ਵੱਧ ਜਾਊਗਾ ਤੇ ਇੱਧਰੋਂ ਲੋ ਪ੍ਰੈਸ਼ਰ ਏਰੀਆ ਵੀ ਉੱਤਰ ਭਾਰਤ ਦੇ ਵਿੱਚ ਪਹੁੰਚ ਜਾਊਗਾ, ਜਿਹਦੇ ਕਰਕੇ ਸਮੁੱਚਾ ਪੰਜਾਬ, ਸਮੁੱਚਾ ਹਰਿਆਣਾ, ਪੱਛਮੀ ਉੱਤਰ ਪ੍ਰਦੇਸ਼, ਦਿੱਲੀ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਮੱਧ ਪ੍ਰਦੇਸ਼ ਦੇ ਕਈ ਭਾਗ, ਉੱਤਰ ਪ੍ਰਦੇਸ਼ ਦੇ ਉਹ ਪੱਛਮ ਵਾਲੇ ਭਾਗ, ਇਹਨਾਂ ਭਾਗਾਂ 'ਚ ਦਰਮਿਆਨੀ ਤੋਂ ਭਾਰੀ ਵਰਖਾ ਹੋਣ ਦੀ ਸੰਭਾਵਨਾ। ਜੇਕਰ ਇਹ ਵਰਖਾ ਜਿਸ ਤਰ੍ਹਾਂ ਦੱਸੇ ਅਨੁਸਾਰ ਅਠਾਈ, ਉਨੱਤੀ ਤਰੀਕ ਨੂੰ ਭਾਰੀ ਹੋ ਜਾਂਦੀ ਆ ਤਾਂ ਪੰਜਾਬ ਦੇ ਬਹੁਤ ਸਾਰੇ ਕਿਸਾਨ ਵੀਰਾਂ ਨੂੰ ਲਾਭ ਪਹੁੰਚਣ ਦੀ ਸੰਭਾਵਨਾ। ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਵੀਰ। ਸਤਿ ਸ੍ਰੀ ਅਕਾਲ ਜੀ।